ਹਾਂਜੀ, ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਅੱਜ ਤੁਹਾਨੂੰ ਇੱਕ ਪੇਸ਼ੈਂਟ ਨਾਲ ਆਪਾਂ ਰੂਬਰੂ ਕਰਾਵਾਂਗੇ ਜਿਨ੍ਹਾਂ ਦਾ ਨਾਮ ਜਸਪਾਲ ਸਿੰਘ ਹੈ। ਉਹ ਆਪਣੇ ਕੋਲ ਭਾਈ ਰੂਪੇ ਤੋਂ ਆਏ ਸੀ। ਉਹਨਾਂ ਨੂੰ ਪਤਾ ਲੱਗਿਆ ਆਪਣੇ ਬਾਰੇ। ਵੈਸੇ ਉਹ ਕੈਨੇਡਾ ਦੇ ਰਹਿਣ ਵਾਲੇ ਨੇ ਤੇ ਟਰੱਕ ਡਰਾਈਵਰ ਹਨ। ਜ਼ਿਆਦਾ ਟਰੱਕ ਡਰਾਈਵਿੰਗ ਕਰਕੇ ਉਹਨਾਂ ਨੂੰ ਬੈਕ 'ਚ ਪ੍ਰੋਬਲਮ ਆ ਗਈ ਸੀ। ਉਹਨਾਂ ਦੇ ਲੋਅਰ ਬੈਕ ਪੇਨ ਹੁੰਦੀ ਸੀ ਔਰ ਪੂਰੀ ਲੱਤਾਂ ਵਿੱਚ ਦਰਦ ਜਾਂਦਾ ਸੀਗਾ। ਹੁਣ ਉਹ ਆਪਣੇ ਕੋਲ ਸਪੈਸ਼ਲ ਕੈਨੇਡਾ ਤੋਂ ਆਏ ਨੇ ਟ੍ਰੀਟਮੈਂਟ ਕਰਵਾਉਣ ਲਈ ਔਰ ਬਿਲਕੁਲ ਉਹ ਠੀਕ ਨੇ। ਅੱਜ ਆਪਾਂ ਉਹਨਾਂ ਨੂੰ ਠੀਕ ਕਰਕੇ ਘਰ ਭੇਜ ਰਹੇ ਹਾਂ ਤੇ ਜਾਣ ਤੋਂ ਪਹਿਲਾਂ ਤੁਹਾਡੇ ਨਾਲ ਉਹਨਾਂ ਨੂੰ ਰੂਬਰੂ ਕਰਵਾਉਣਾ ਚਾਹੁੰਦਾ ਸੀ ਮੈਂ। ਪਲੀਜ਼ ਮਿਲੋ ਗੁਰਮੇਲ ਸਿੰਘ ਨੂੰ, ਆਪਣੇ ਜਸਪਾਲ ਸਿੰਘ ਨੂੰ, ਸੌਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਪਾਲ ਸਿੰਘ, ਮੇਰਾ ਪਿੰਡ ਭਾਈ ਰੂਪਾ ਜੀ, ਅਤੇ ਮੈਂ ਡਾਕਟਰ ਸਾਹਿਬ ਕੋਲ ਆਇਆ ਸੀਗਾ ਜੀ। ਇਹਨਾਂ ਦਾ ਮੈਨੂੰ ਪਤਾ ਲੱਗਿਆ ਜੀ, ਅਤੇ ਮੈਨੂੰ ਪਿਛਲੇ ਚਾਰ ਸਾਲਾਂ ਤੋਂ ਪ੍ਰੋਬਲਮ ਸੀਗੀ ਬੈਕ ਦੀ, ਅਤੇ ਉਹਦੇ ਅਕੋਰਡਿੰਗ ਮੈਂ ਇਲਾਜ ਬਹੁਤ ਟਰੀਟਮੈਂਟ ਕਰਾਏ ਅਤੇ ਮੈਨੂੰ ਠੀਕ ਨਹੀਂ ਹੋਇਆ ਜੀ। ਅਤੇ ਉਸ ਤੋਂ ਬਾਅਦ ਮੈਨੂੰ ਇਹਨਾਂ ਡਾਕਟਰ ਸਾਹਿਬ ਦਾ ਪਤਾ ਲੱਗਿਆ ਜੀ, ਮਲੇਰਕੋਟਲੇ ਮੁਹੰਮਦ ਸਲੀਮ ਡਾਕਟਰ ਸਾਹਿਬ ਜੋ ਨੇ, ਅਤੇ ਇਹਨਾਂ ਨੇ ਮੇਰਾ ਨੌ ਦਸ ਦਿਨ ਮੈਨੂੰ ਰੱਖਿਆ ਜੀ, ਟਰੀਟਮੈਂਟ ਕੀਤਾ ਮੇਰਾ, ਅਤੇ ਮਤਲਬ ਰੋਟੀ ਵਗੈਰਾ ਸਾਰਾ ਕੁਛ ਵਿੱਚ ਹੀ, ਪ੍ਰਬੰਧ ਬਹੁਤ ਵਧੀਆ ਸੀ ਇਹਨਾਂ ਦਾ ਜੀ, ਅਤੇ ਯਾਨੀ ਕਿ ਬਹੁਤ ਵਧੀਆ ਟਰੀਟਮੈਂਟ ਕੀਤਾ ਅਤੇ ਹੁਣ ਮੈਂ ਠੀਕ ਹਾਂ ਜੀ। ਹੁਣ ਮੈਂ ਘਰ ਜਾ ਰਿਹਾ ਠੀਕ ਹੋ ਕੇ ਇੱਥੋਂ, ਅਤੇ ਜੀ ਹੁਣ ਮੈਨੂੰ ਬਿਲਕੁਲ ਵਧੀਆ ਫੀਲ ਹੋ ਰਿਹਾ, ਜਿੱਦਾਂ ਮੈਂ ਮਤਲਬ ਮੇਰੀ ਕੋਈ ਢੂਹੀ ਨਹੀਂ ਦੁਖਦੀ ਸੀ, ਉੱਦਾਂ ਦਾ ਫੀਲ ਹੋ ਰਿਹਾ ਜੀ ਵੀ ਮੈਂ ਇੱਕਦਮ ਠੀਕ ਹਾਂ ਹੁਣ ਜੀ।
ਪਹਿਲਾਂ ਜਸਪਾਲ ਸਿੰਘ ਜੀ, ਤੁਸੀਂ ਪਹਿਲਾਂ ਬੈਠ ਵੀ ਨਹੀਂ ਸਕਦੇ ਸੀ, ਹਨਾ?
ਹਾਂਜੀ। ਪਹਿਲਾਂ ਹਾਂਜੀ ਹਾਂਜੀ।
ਤੁਹਾਨੂੰ ਬੈਠਣ 'ਚ ਵੀ ਪ੍ਰੋਬਲਮ ਆਉਂਦੀ ਸੀ ਤੇ ਹੁਣ ਤੁਸੀਂ ਕਿੱਦਾਂ ਫੀਲ ਕਰ ਰਹੇ ਹੋ?
ਹੁਣ ਮੈਂ ਵਧੀਆ ਫੀਲ ਕਰ ਰਿਹਾ ਜੀ। ਹੁਣ ਮਤਲਬ ਕੋਈ ਪ੍ਰੋਬਲਮ ਨਹੀਂ ਹੁੰਦੀ। ਪਹਿਲਾਂ ਮੇਰੀ ਲੱਤ ਵੀ ਟਾਈਟ ਹੁੰਦੀ ਸੀਗੀ ਅਤੇ ਮੇਰੇ ਇੱਕ ਹੱਡੀ ਵੀ ਥੋੜ੍ਹੀ ਬਾਹਰ ਸੀ ਢੂਹੀ ਦੀ।
ਹਾਂਜੀ ਹਾਂਜੀ, ਬਾਹਰ ਸੀਗੀ,
ਹਾਂਜੀ, ਉਹ ਵੀ ਜਿਹੜੀਆਂ ਦੋਨੇ ਇੱਕੋ ਜਿਹੀਆਂ ਹੋ ਗਈਆਂ ਜੀ ਹੱਡੀਆਂ।
ਇੱਕੋ ਜਿਹੀਆਂ ਹੋ ਗਈਆਂ।
ਹਾਂਜੀ।
ਤੁਸੀਂ ਪਹਿਲਾਂ ਪੈਦਲ ਚੱਲ ਕੇ ਜਾਂਦੇ ਸੀਗੇ, ਤੁਹਾਨੂੰ ਪੈਦਲ ਚੱਲਣ 'ਚ ਵੀ ਪ੍ਰੋਬਲਮ ਆਉਂਦੀ ਸੀ।
ਹਾਂਜੀ ਹਾਂਜੀ, ਮੈਨੂੰ ਪੈਦਲ ਚੱਲਣ 'ਚ, ਜਦੋਂ ਮੈਂ ਪੈਦਲ ਤੁਰਦਾ ਸੀਗਾ ਤਾਂ ਮੇਰੀ ਲੱਤ ਜਿਹੜੀ ਸੀਗੀ ਟਾਈਟ ਹੋ ਜਾਂਦੀ ਸੀ ਢੂਹੀ 'ਚ, ਅਤੇ ਉੱਪਰ ਇੱਥੇ ਮਤਲਬ ਹਵਾ ਭਰ ਜਾਂਦੀ ਸੀਗੀ ਨਾੜ ਦੇ ਵਿੱਚ।
ਚਲੋ ਹੁਣ ਤੁਸੀਂ ਬਹੁਤ ਠੀਕ ਹੋ ਗਏ ਹੋ ਤੇ ਤੁਸੀਂ ਬਾਕੀ ਮਰੀਜ਼ਾਂ ਨੂੰ ਕੀ, ਜੋ ਇਸ ਪ੍ਰੋਬਲਮ ਨਾਲ ਜੂਝ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਾਡੇ ਲਈ?
ਹਾਂਜੀ। ਹਾਂਜੀ, ਮੈਂ ਬਾਕੀ ਮਰੀਜ਼ਾਂ ਨੂੰ ਤਾਂ ਇਹੀ ਕਹਿੰਦਾ ਵੀ ਕਿਤੇ ਹੋਰ ਨਾ ਫਸਿਓ ਵਾਰੇ ਵੂਰੇ ਵਾਲਿਆਂ ਕੋਲੇ, ਤਾਂ ਤੁਸੀਂ ਇਹਨਾਂ ਡਾਕਟਰ ਸਾਹਿਬ ਕੋਲੇ ਆਓ। ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਵਧੀਆ ਤੁਸੀਂ ਇਲਾਜ ਕਰਾਓ ਇੱਥੋਂ ਆ ਕੇ ਅਤੇ ਬੈਨੀਫਿਟ ਪਾਓ ਵੀ ਜਲਦੀ ਤੋਂ ਜਲਦੀ। ਮੈਂ ਕਹਿੰਦਾ ਵੀ ਜਿਹੜੇ ਮੇਰੇ ਵਾਂਗੂ ਮਰੀਜ਼ ਨੇ ਇੱਥੇ ਆਉਣ ਅਤੇ ਠੀਕ ਹੋਣ ਉਹ ਜਲਦੀ ਤੋਂ ਜਲਦੀ। ਮੇਰਾ ਤਾਂ ਇਹੀ ਰਾਏ ਹੈ ਜੀ ਮਰੀਜ਼ਾਂ ਨੂੰ।
ਆਪਾਂ ਤੁਹਾਡਾ ਪ੍ਰੋਪਰ ਤਰੀਕੇ ਨਾਲ ਟ੍ਰੀਟਮੈਂਟ ਕਰਿਆ, ਆਪਾਂ ਤੁਹਾਡੇ ਕੁਝ ਟੈਸਟ ਵੀ ਕਰਵਾਏ ਸੀਗੇ ਜਿਨ੍ਹਾਂ ਵਿੱਚ ਪ੍ਰੋਬਲਮ ਆਈ ਸੀ, ਹਨਾ?
ਹਾਂਜੀ, ਮੇਰੇ ਟੈਸਟ ਵੀ ਹੋਏ। ਹਾਂਜੀ ਹਾਂਜੀ।
ਆਪਾਂ ਤੇ ਉਹਨਾਂ ਦੇ ਅਕੋਰਡਿੰਗ ਤੁਹਾਨੂੰ ਮੈਡੀਸਨ ਵੀ ਸਟਾਰਟ ਕਰੀ।
ਹਾਂਜੀ ਹਾਂਜੀ।
ਨਹੀਂ, ਆਪ ਤੁਹਾਨੂੰ ਪਹਿਲਾਂ ਬਹੁਤ ਪ੍ਰੋਬਲਮ ਸੀਗੀ, ਹੁਣ ਤੁਹਾਡੀ ਬਾਡੀ ਅੱਗੇ ਨਾਲੋਂ ਬਹੁਤ ਹਲਕੀ ਹੋ ਗਈ।
ਹਾਂਜੀ, ਹਲਕਾ ਫੀਲ ਹੋ ਰਿਹਾ ਜੀ ਮੈਨੂੰ ਹੁਣ ਅੱਗੇ ਨਾਲੋਂ।
ਹਾਂਜੀ।
ਤੇ ਮੇਰਾ ਯੂਰੀਆ ਵੀ ਵਧਿਆ ਸੀ, ਤੁਸੀਂ ਮਤਲਬ ਟੈਸਟ ਕੀਤਾ ਜੀ ਤੇ ਉਹਦੇ ਰਿਲੇਟਡ ਵੀ ਮੈਨੂੰ ਦਵਾਈ ਦਿੱਤੀ ਤੁਸੀਂ।
ਹਾਂਜੀ, ਇਹਨਾਂ ਦਾ ਯੂਰਿਕ ਐਸਿਡ ਵੀ ਬਹੁਤ ਜ਼ਿਆਦਾ ਸੀਗਾ ਤੇ ਉਹ ਵੀ ਹੁਣ ਠੀਕ ਹੈ ਪਹਿਲਾਂ ਨਾਲੋਂ, ਠੀਕ ਹੈ, ਨਾਰਮਲੀ ਆ ਗਿਆ ਹੁਣ।
ਹਾਂਜੀ।
ਚਲੋ ਠੀਕ ਹੈ ਸਰ।
ਹਾਂਜੀ, ਠੀਕ ਹੈ ਜੀ।
ਤੁਹਾਡਾ ਹੈਪੀ ਲਾਈਫ।
ਹਾਂਜੀ, ਧੰਨਵਾਦ ਡਾਕਟਰ ਸਾਹਿਬ। ਹਾਂਜੀ।
ਠੀਕ ਹੈ, ਤੁਸੀਂ ਕੈਨੇਡਾ ਵਿੱਚ ਵਧੀਆ ਕੰਮ ਕਰੋ ਤੇ wish you best of luck.
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਧੰਨਵਾਦ ਡਾਕਟਰ ਸਾਹਿਬ।